ਗੁਰੂ ਪਿਆਰੀ ਸਾ ਸੰਗਤ ਜੀ ਆਓ ਦਸ਼ਮੇਸ਼ ਪਿਤਾ ਜੀ ਦੀ ਵਕਸ਼ੀ ਹੋਈ ਫਤਿਹ ਦੀ ਸਾਂਝ ਕਰੀਏ ਗਜ ਵਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾ ਸੰਗਤ ਜੀ ਅੱਜ ਅਸੀਂ ਤੁਹਾਡੇ ਨਾਲ ਸੰਤ ਬਾਬਾ ਜੇ ਸਿੰਘ ਜੀ ਦੇ ਕੁਝ ਜੀਵਨ ਦੇ ਕੌਤਕ ਦੀਆਂ ਗੱਲਾਂ ਸਾਂਝੀਆਂ ਕਰਨ ਜਾ ਰਹੇ ਹਾਂ ਸਾ ਸੰਗਤ ਜੀ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਿਗੁਰੂ ਨੂੰ ਇਕਾਗਰ ਚਿੱਤੋ ਕੇ ਧਿਆਨ ਦੇ ਹਾਂ ਤਾਂ ਵਾਿਗੁਰੂ ਜੀ ਸਾਡੀ ਝੋਲੀ ਵਿੱਚ ਕਿੰਨੀ ਖੁਸ਼ੀਆਂ ਪਾਉਂਦੇ ਨੇ ਸਾਧ ਸੰਗਤ ਜੀ ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਹੈ ਸਬਸਕ੍ਰਾਈਬ ਕਰ ਲੈਣਾ ਜੀ ਬਾਬਾ ਜੀ ਦੀ ਰੋਚ ਨਵੀਆਂ ਨਵੀਆਂ ਵੀਡੀਓਜ਼ ਨੂੰ ਦੇਖਣ ਲਈ ਲਾਈਕ ਅਤੇ ਸ਼ੇਅਰ ਕਰਨਾ ਨਹੀਂ ਭੁੱਲਣਾ ਜੀ ਸਾਧ ਸੰਗਤ ਜੀ ਇਸ ਤਰ੍ਹਾਂ ਗੁਰਬਾਣੀ ਦਾ ਫੁਰਮਾਨ ਹੈ ਮਨ ਸਾਚਾ ਮੁਖ ਸਾਚਾ ਸੋਈ ਅਵਰ ਨਪੇਕੇ ਇੱਕਸ ਬਿਨ ਕੋਈ ਨਾਨਕ ਇਹ ਲੱਛਣ ਬ੍ਰਹਮ ਗਿਆਨ ਨੇ ਹੋਏ ਸਾਧ ਸੰਗਤ ਜੀ ਸੰਤ ਬਾਬਾ ਜੀ ਸਿੰਘ ਜੀ ਹੰਸਾਲੇ ਬਾੜਿਆਂ ਦੇ ਜੀਵਨ ਅੰਦਰ ਵਰਤਦੇ ਪ੍ਰਤੱਖ ਕੌਤਕ ਉਸ ਦੀ ਇੱਕ ਛੋਟੀ ਜੀ ਝਲਕ ਆਪ ਜੀ ਨਾਲ ਸਾਂਝਾ ਕਰਨ ਜਾ ਰਹੇ ਹਾਂ ਸਾਧ ਸੰਗਤ ਜੀ ਜਿਵੇਂ ਆਪ ਸਾਰੀਆਂ ਸੰਗਤਾਂ ਜਾਣਦੀਆਂ ਨੇ ਕਿ ਬਾਬਾ ਜੀ ਦਾ ਜਿਹੜਾ ਜੀਵਨ ਬਚਪਨ ਤੋਂ ਲੈ ਕੇ ਹੁਣ ਤੱਕ ਨਾਮ ਸਿਮਰਨ ਅਤੇ ਭਜਨ ਵਿੱਚ ਇੱਕ ਸੋਰੀਆ ਹੈ ਸਾਧ ਸੰਗਤ ਜੀ ਬਾਬਾ ਜੀ ਨੇ ਆਪਣੇ ਜੀਵਨ ਕਾਲ ਵਿੱਚ ਜਿੱਥੇ ਇਲਾਕੇ ਦੇ ਬਿਹਤਰ ਵਾਸਤੇ ਸਕੂਲ ਕਾਲਜ ਖੋਲੇ ਅਤੇ ਉਹਨਾਂ ਨੇ ਆਲੇ ਦੁਆਲੇ ਦੇ ਨੌਜਵਾਨਾਂ ਨੂੰ ਖੇਡਾਂ ਵੱਲ ਵੀ ਬਹੁਤ ਪ੍ਰੇਰਿਤ ਕੀਤਾ। ਸਾਸੰਗਤ ਜੀ ਬਾਬਾ ਜੀ ਕਈ ਵਾਰ ਕੁਸ਼ਤੀ ਦੇ ਮੁਕਾਬਲੇ ਵੀ ਕਰਵਾਉਂਦੇ ਸਨ। ਬਾਬਾ ਜੀ ਦਾ ਦਿਲ ਸੀ ਕਿ ਬੱਚਿਆਂ ਨੂੰ ਨਾਮ ਬਾਣੀ ਦੇ ਨਾਲ ਜੋੜਨਾ ਹੈ। ਸਾਥ ਸੰਗਤ ਜੀ ਉੱਥੇ ਨਾਲ ਬਾਬਾ ਜੀ ਕਹਿੰਦੇ ਨੇ ਕਿ ਬੱਚਿਆਂ ਦੀ ਸਿਹਤ ਪੱਖੋਂ ਵੀ ਪੂਰੇ ਤੰਦਰੁਸਤ ਰੱਖਣਾ ਹੈ ਬਾਬਾ ਜੀ ਦਾ ਉਪਰਾਲਾ ਸ਼ੁਰੂ ਤੋਂ ਹੀ ਰਿਆ ਹੈ ਸਾਥ ਸੰਗਤ ਜੀ ਕਿਉਂਕਿ ਪਾਪਾ ਜੀ ਦਾ ਜੀਵਨ ਸੀ ਜਿਹੜਾ ਬਚਪਨ ਤੋਂ ਲੈ ਕੇ ਹੁਣ ਤੱਕ ਇੱਕ ਮਹਾਨ ਅਦੁੱਤੀ ਸ਼ਖਸੀਅਤ ਸੰਤ ਬਾਬਾ ਜਵਾਲਾ ਜੀ ਹਰਖੋਵਾਲ ਵਾਲਿਆਂ ਨੇ ਦੇ ਸੀ ਸੀ ਪ੍ਰੇਰਿਤ ਸੀ ਇੱਕ ਵਾਰ ਸੰਤ ਬਾਬਾ ਜਵਾਲਾ ਜੀ ਕੁਝ ਪ੍ਰੇਮੀਆਂ ਦੇ ਨਾਲ ਕਾਰ ਵਿੱਚ ਕਿਤੇ ਜਾ ਰਹੇ ਸੀ ਤਾਂ ਅਚਾਨਕ ਰਸਤੇ ਵਿੱਚ ਕਾਰ ਰੁਕ ਗਈ ਸਾਥ ਸੰਗਤ ਜੀ ਬਾਬਾ ਜਵਾਲਾ ਜੀ ਨੇ ਪ੍ਰੇਮੀਆਂ ਨੂੰ ਪੁੱਛਿਆ ਭਾਈ ਗੱਡੀ ਕਿਉਂ ਰੁਕ ਗਈ ਹੈ ਤਾਂ ਉਹਨਾਂ ਪ੍ਰੇਮੀਆਂ ਨੇ ਗੱਡੀ ਦੇ ਵਿੱਚੋਂ نیچے ਉਤਰ ਕੇ ਦੇਖਿਆ ਤਾਂ ਉਹਨਾਂ ਨੇ ਕੀ ਦੇਖਿਆ ਇੱਕ ਇੱਕ ਛੋਟਾ ਜਿਹਾ ਬਾਲਕ ਜਿਸ ਨੇ ਹੱਥ ਵਿੱਚ ਕੰਨਾ ਫੜਿਆ ਹੋਇਆ ਸੀ ਤਾਂ ਬਾਬਾ ਜੀ ਨੂੰ ਉਹਨਾਂ ਨੇ ਦੱਸਿਆ ਕਿ ਬਾਬਾ ਜੀ ਇੱਕ ਛੋਟਾ ਜਿਹਾ ਬੱਚਾ ਉਸਦੇ ਹੱਥ ਵਿੱਚ ਕੰਨਾ ਫੜਿਆ ਹੋਇਆ ਹੈ ਤਾਂ ਬਾਬਾ ਜਵਾਲਾ ਜੀ ਨੇ ਗੱਡੀ ਦੇ ਵਿੱਚੋਂ ਉੱਤਰ ਕੇ ਉਸ ਬੱਚੇ ਦੇ ਕੋਲ ਚਲੇ ਗਏ ਸਾ ਸੰਗਤ ਜੀ ਉਸ ਬੱਚੇ ਨੂੰ ਸਿਸ ਉਤੇ ਹੱਥ ਰੱਖ ਕੇ ਬਾਬਾ ਜਮਾਲਾ ਜੀ ਨੇ ਪੰਜ वचन ਉਸ ਬਾਲਕ ਦੇ ਨਾਲ ਸਾਂਝੇ ਕੀਤੇ ਸਾਧ ਸੰਗਤ ਜੀ ਬਚਪਨ ਤੋਂ ਜਿਹੜੀ ਸ਼ੋਸੀ ਬਚਨਾ ਦੀ ਇਸ ਨੂੰ ਫਿਰ ਸੰਤ ਬਾਬਾ ਜੀ ਸਿੰਘ ਉਹਨਾਂ ਨੇ ساری ਜ਼ਿੰਦਗੀ ਕਮਾਇਆ ਇਸ ਕਮਾਈ ਦਾ صدਕਾ ਹੀ ਫਿਰ ਪੂਰਨ ਬ੍ਰਹਮ ਗਿਆਨੀ ਦੀ ਪਦਵੀ ਤੇ ਬਾਬਾ ਜੀ ਸਿੰਘ ਜੀ ਪਹੁੰਚੇ ਸੀ ਸਾ ਸੰਗਤ ਜੀ ਇਹ ਬਾਬਾ ਜਵਾਲਾ ਸਿੰਘ ਜੀ ਦੀ ਬਚਪਨ ਦੀ ਅਸੀਸ ਵਾ ਬਾਬਾ ਅਜੀਤ ਸਿੰਘ ਜੀ ਉੱਤੇ ਸਾ ਸੰਗਤ ਜੀ ਬਾਬਾ ਜੀਤ ਸਿੰਘ ਜੀ ਦਾ ਜਿਹੜਾ ਦਿਲ ਸੀ ਉਹ ਬਹੁਤ ਕੋਮਲ ਸੀ ਬਹੁਤ ਨਰਮ ਸੁਭਾਅ ਦੇ ਸੀ ਬਾਬਾ ਜੀ ਸੰਤ ਬਾਬਾ ਜੀਤ ਸਿੰਘ ਜੀ ਦੀ ਬਚਪਨ ਦੀਆਂ ਬਹੁਤ ਸਾਰੀਆਂ ਘਟਨਾਵਾਂ ਵਿੱਚੋਂ ਸਾਨੂੰ ਇਹ ਪਤਾ ਲੱਗਦਾ ਹੈ ਕਿ ਬਾਬਾ ਜੀ ਕਿਸੇ ਦਾ ਵੀ ਕੋਈ ਛੋਟਾ ਜਾਂ ਦੁੱਖ ਸਹਾਰ ਨਹੀਂ ਸੀ ਸਕਦੇ ਸਾਧ ਸੰਗਤ ਜੀ ਇੱਕ ਵਾਰੀ ਬਾਬਾ ਅਜੀਤ ਸਿੰਘ ਜੀ ਆਪਣੀ ਕਾਰ ਵਿੱਚ ਕਿਤੇ ਜਾ ਰਹੇ ਸੀ ਬਹੁਤ ਗਰਮੀਆਂ ਦਾ ਸਮਾਂ ਸੀ ਭਾਈ ਬਾਬਾ ਜੀ ਨੇ ਕਾਰ ਵਿੱਚ ਜਾਂਦੇ ਕੀ ਦੇਖਿਆ ਕਿ ਸਕੂਲ ਦੇਆਂ ਅਤੇ ਕਾਲਜ ਦੀਆਂ ਬੱਚੀਆਂ ਧੁੱਪ ਵਿੱਚ ਖੜੀਆਂ ਨੇ ਤਾਂ ਬਾਬਾ ਜੀ ਨੇ ਡਰਾਈਵਰ ਨੂੰ ਕਿਹਾ ਭਾਈ ਇੱਥੇ ਕਾਰ ਰੋਕ ਸਾਧ ਸੰਗਤ ਜੀ ਬਾਬਾ ਜੀ ਨੇ ਉਹਨਾਂ ਬੱਚਿਆਂ ਨੂੰ ਪੁੱਛਿਆ ਭਾਈ ਤੁਸੀਂ ਧੁੱਪੇ ਕਿਉਂ ਖੜੇ ਹੋ ਤਾਂ ਉਹਨਾਂ ਬੱਚਿਆਂ ਨੇ ਦੱਸਿਆ ਬਾਬਾ ਜੀ ਸਾਡੇ ਸਕੂਲ ਦੀ ਇੱਕ ਹੀ ਬੱਸ ਹੈ ਉਹ ਬੱਚਿਆਂ ਨੂੰ ਛੱਡਣ ਗਈ ਹੈ ਤੇ ਉਸ ਤੋਂ ਬਾਅਦ ਜਦੋਂ ਉਹ ਵਾਪਸ ਆਵੇਗੀ ਫਿਰ ਅਸੀਂ ਵਾਪਸ ਜਾਵਾਂਗੇ ਤਾਂ ਭਾਈ ਬਾਬਾ ਜੀ ਨੇ ਬਾਬਾ ਜੀ ਨੇ ਡਰਾਈਵਰ ਨੂੰ ਕਿਹਾ ਭਾਈ ਤੂੰ ਇਦਾਂ ਕਰ ਕਿ ਆ ਜਿਹੜੀ ਗੱਡੀ ਦੀ ਚਾਬੀ ਆ ਨਾ ਤੂੰ ਇਹ ਚਾਬੀ ਉਸ ਸਕੂਲ ਦੇ ਪ੍ਰਿੰਸੀਪਲ ਨੂੰ ਦੇ ਆ ਤਾਂ ਤਾਂ ਡਰਾਈਵਰ ਨੇ ਕਿਹਾ ਬਾਬਾ ਜੀ ਉਹ ਕਿਉਂ ਦੇਣੀ ਹੈ ਬਾਬਾ ਜੀ ਕਹਿੰਦੇ ਭਾਈ ਇਸ ਤਰ੍ਹਾਂ ਬੱਚਿਆਂ ਨੂੰ ਧੁੱਪ ਵਿੱਚ ਨਹੀਂ ਖੜਨਾ ਪਵੇਗਾ ਤੇ ਬੱਚਿਆਂ ਦਾ ਸੌਖਾ ਹੋ ਜਾਏਗਾ ਆਉਣਾ ਜਾਣਾ ਤੇ ਉਹ ਡਰਾਈਵਰ ਨੇ ਚਾਬੀ ਪਾਈ ਪ੍ਰਿੰਸੀਪਲ ਨੂੰ ਦੇ ਆਂ ਤੇ ਬਾਬਾ ਜੀ ਆਪ ਵੀ ਨਾਲ ਚਲੇ ਗਏ ਤਾਂ ਕਿ ਬੱਚਿਆਂ ਨੂੰ ਇਸ ਤਰ੍ਹਾਂ ਧੁੱਪੇ ਨਾ ਖੜਨਾ ਪਵੇ ਜਦੋਂ ਬਾਬਾ ਜੀ ਚਾਬੀ ਪ੍ਰਿੰਸੀਪਲ ਨੂੰ ਦੇ ਜਾਂ ਤੇ ਕੇ ਆਏ ਤਾਂ ਵਾਪਿਸ ਆਉਂਦੇ ਹੋਏ ਪੈਦਲ ਤੁਰੇ ਆ ਰਹੇ ਨੇ ਉੱਤ ਤਾਂ ਭਾਈ ਬਾਬਾ ਜੀ ਥੋੜੀ ਦੂਰੀ ਤੇ ਗਏ ਜਿੱਥੇ ਬਾਬਾ ਜੀ ਨੇ ਜਾਣਾ ਸੀ ਸਾਧ ਸੰਗਤ ਜੀ ਪਿੱਛੋਂ ਇੱਕ ਹੋਰ ਮਹਾਪੁਰਸ਼ ਆ ਰਹੇ ਸੀ ਤਾਂ ਜਦੋਂ ਉਹਨਾਂ ਨੇ ਬਾਬਾ ਅਜੀਤ ਸਿੰਘ ਜੀ ਨੂੰ ਪੈਦਲ ਤੁਰਦੇ ਜਾਂਦੇ ਦੇਖਿਆ ਤਾਂ ਮਹਾਪੁਰਸ਼ ਬਹੁਤ ਹੈਰਾਨ ਹੋ ਗਏ ਕਹਿੰਦੇ ਕਮਾਲ ਹੋ ਗਈ ਅੱਜ ਤੇ ਸਾਧ ਸੰਗਤ ਜੀ ਬਾਬਾ ਜੀ ਪੈਦਲ ਤੁਰੇ ਜਾ ਰਹੇ ਨੇ ਤਾਂ ਉਹਨਾਂ ਨੇ ਡਰਾਈਵਰ ਨੂੰ ਕਿਹਾ ਭਾਈ ਗੱਡੀ ਰੋਕ ਉਹਨਾਂ ਨੇ ਗੱਡੀ ਨੂੰ ਰੋਕ ਲਿਆ ਤਾਂ ਬਾਬਾ ਜੀ ਨੇ ਦੇਖਿਆ ਕਿ ਬਾਬਾ ਜੀ ਪੈਦਲ ਤੁਰੇ ਜਾ ਰਹੇ ਨੇ ਤਾਂ ਉਹਨਾਂ ਨੇ ਜਲਦੀ ਜਲਦੀ ਜਾ ਕੇ ਕਾਰ ਬਾਬਾ ਜੀ ਦੇ ਕੋਲ ਰੋਕੀ ਕਹਿੰਦੇ ਬਾਬਾ ਜੀ ਕੀ ਗੱਲ ਤੁਸੀਂ ਪੈਦਲ ਹੀ ਤੁਰੇ ਜਾ ਰਹੇ ਹੋ ਸਾਥ ਸੰਗਤ ਜੀ ਜਿਹੜਾ ਨਾਲ ਡਰਾਈਵਰ ਸੀ ਉਸਨੇ ਦੱਸਿਆ ਕਿ ਬਾਬਾ ਜੀ ਨੇ ਕਾਰ ਦੀ ਚਾਬੀ ਸਕੂਲ ਦੇ ਪ੍ਰਿੰਸੀਪਲ ਨੂੰ ਦੇ ਦਿੱਤੀ ਹੈ ਵਿਚਲੀ ਗੱਲ ਇਹ ਹੈ ਸਾ ਸੰਗਤ ਜੀ ਫਿਰ ਉਹ ਮਹਾਪੁਰਸ਼ ਕਹਿਣ ਲੱਗੇ ਕਿ ਇਹ ਤਾਂ ਬਾਬਾ ਜੀ ਦੀ ਦਿਆਲੂਤਾ ਹੈ ਜਿਸ ਕਰਕੇ ਬਾਬਾ ਜੀ ਕਿਸੇ ਨੂੰ ਦੁੱਖ ਨਹੀਂ ਸਹਾਰ ਸਕਦੇ ਜਿਹੜੇ ਮਹਾਪੁਰਸ਼ ਗੱਡੀ ਵਿੱਚ ਆਏ ਸੀ ਉਹਨਾਂ ਨੇ ਆਪਣੀ ਚਾਬੀ ਬਾਬਾ ਜੀ ਦੇ ਡਰਾਈਵਰ ਨੂੰ ਦੇ ਦਿੱਤੀ ਅਤੇ ਕਹਿੰਦੇ ਕਿ ਤੁਸੀਂ ਬਾਬਾ ਜੀ ਨੂੰ ਲੈ ਕੇ ਚੱਲੋ ਅਸੀਂ ਆਉਂਦੇ ਹਾਂ ਤਾਂ ਬਾਬਾਜੀ ਸਿੰਘ ਜੀ ਕਹਿੰਦੇ ਬਾਬਾਜੀ ਨਹੀਂ ਨਹੀਂ ਤੁਸੀਂ ਚਲੋ ਅਸੀਂ ਆਨੇ ਆ। ਬੱਬ ਮਹਾਪੁਰਸ਼ ਕਹਿੰਦੇ ਭਾਈ ਕੋਈ ਗੱਲ ਨਹੀਂ ਡਰਾਈਵਰ ਨੂੰ ਕਹਿੰਦੇ ਤੁਸੀਂ ਬਾਬਾਜੀ ਨੂੰ ਲੈ ਕੇ ਚਲੋ ਅਸੀਂ ਪਹੁੰਚ ਜਾਣਾ। ਤਾਂ ਬਾਬਾਜੀ ਨੇ ਜਿੱਥੇ ਜਾਣਾ ਸੀ ਭਾਈ ਉੱਥੇ ਪਹੁੰਚ ਗਏ ਸਾਧ ਸੰਗਤ ਜੀ ਤਾਂ ਸੰਤ ਬਾਬਾਜੀਤ ਸਿੰਘ ਜੀ ਕੀ ਦੇਖਦੇ ਨੇ ਕਿ ਜਦੋਂ ਉੱਥੇ ਪਹੁੰਚੇ ਤਾਂ ਜਿਹੜੇ ਮਹਾਪੁਰਸ਼ ਸੀ ਉਹਨਾਂ ਨਾਲ ਪਹਿਲਾਂ ਪਹੁੰਚੇ ਹੋਏ ਸੀ ਤਾਂ ਉਹ ਦੇਖ ਕੇ ਹੈਰਾਨ ਹੋ ਗਏ ਤਾਂ ਹੀ ਭਾਈ ਇੱਕ ਬ੍ਰਹਮ ਗਿਆਨੀ ਦਾ ਆਪਸ ਦਾ ਕੋਈ ਪ੍ਰੇਮ ਅਤੇ ਤਾਵਬ ਬਾਣੀ ਹੁੰਦਾ ਹੈ ਜਿਸ ਨੂੰ ਬ੍ਰਹਮ ਗਿਆਨੀ ਹੀ ਸਮਝ ਸਕਦਾ ਹੈ ਆਪ ਅਪਰ ਸੰਸਾਰੀ ਲੋਕਾਂ ਨੂੰ ਇਹਨਾਂ ਚੀਜ਼ਾਂ ਦੀ ਬਹੁਤ ਘੱਟ ਸਮਝ ਆਉਂਦੀ ਹੈ ਸਾ ਸੰਗਤ ਜੀ ਬ੍ਰह्मज्ञानी ਦੀ ਜਿਹੜੀ ਜਿਸ਼ਟੀ ਹੈ ਉਹ ਸਦਾ ਪਰਪਕਾਰ ਵਿੱਚ ਲੱਗੀ ਰਹਿੰਦੀ ਹੈ ਇੱਕ ਵਾਰ ਪਾਈ ਬਾਬਾ ਜੀ ਨੇ ਆਪਣੇ ਪ੍ਰੇਮੀ ਨੂੰ ਆਖਿਆ ਕਿ ਇੱਕ ਸੱਜਣ ਭਾਈ ਕੈਨੇਡਾ ਵਿੱਚ ਰਹਿੰਦਾ ਵਾ ਉਹਨਾਂ ਦਾ ਸਾਰਾ ਪਰਿਵਾਰ ਇੱਥੇ ਗੁਰਦੂ ਗੁਰੂ ਘਰ ਸੇਵਾ ਕਰਨ ਆਉਂਦੇ ਨੇ ਰੋਜ਼ ਭਾਈ ਉਹ ਪ੍ਰੇਮੀ ਨੂੰ ਬਾਬਾ ਜੀ ਪ੍ਰੇਮੀ ਨੂੰ ਕਹਿੰਦੇ ਭਾਈ ਉਹ ਕੈਨੇਡਾ ਵਾਲੇ ਨੂੰ ਫੋਨ ਕਰੋ ਤੇ ਉਹਨੇ ਪ੍ਰੇਮੀ ਨੇ ਫੋਨ ਲਗਾ ਕੇ ਬਾਬਾ ਜੀ ਨੂੰ ਦੇ ਦਿੱਤਾ ਸਾਧ ਸੰਗਤ ਜੀ ਜਦੋਂ ਬਾਬਾ ਜੀ ਨੂੰ ਫੋਨ ਲਗਾ ਕੇ ਦਿੱਤਾ ਤਾਂ ਬਾਬਾ ਜੀ ਕੈਨੇਡਾ ਵਾਲੇ ਨੂੰ ਕਹਿੰਦੇ ਭਾਈ ਕੀ ਕਰ ਰਹੇ ਆਂ ਤਾਂ ਉਹ ਬਲੜਕਾ ਬਾਬਾ ਜੀ ਨੂੰ ਕਹਿੰਦਾ ਬਾਬਾ ਜੀ ਮੈਂ ਟਰਾਲਾ ਚਾ ਰਿਹਾ ਆਂ ਸਾਧ ਸੰਗਤ ਜੀ ਤੁਸੀਂ ਹੈਰਾਨ ਹੋਵੋਗੇ ਬਾਬਾ ਜੀ ਕਹਿੰਦੇ ਭਾਈ ਜਿੱਥੇ ਵੀ ਤੂੰ ਤੈਨੂੰ ਜਗ੍ਹਾ ਮਿਲੇ ਤੂੰ ਰੋ ਕੇ ਟਰਾਲੇ ਦੇ ਟਾਇਰ ਚੈੱਕ ਕਰ ਲੈ। ਬਾਬਾ ਜੀ ਨੂੰ ਦੱਸਿਆ ਭਾਈ ਜਿਹੜੇ ਤੇਰੇ ਟਰਾਲੇ ਦੇ ਟਾਇਰ ਨੇ ਉਹਦੇ ਨਟ ਬੋਲਟ ਢਿੱਲੇ ਹੋ ਗਏ ਨੇ। ਕਿਤੇ ਜਗ੍ਹਾ ਰੋ ਕੇ ਉਹਨਾਂ ਨੂੰ ਚੈੱਕ ਕਰ ਲੈ। ਸਾਸੰਗਤ ਜੀ ਬਾਬਾ ਜੀ ਕਹਿੰਦੇ ਭਾਈ ਨਹੀਂ ਤੇ ਐਕਸੀਡੈਂਟ ਹੋਣ ਦਾ ਡਰ ਹੈ। ਤਾਂ ਪਾਈ ਉਸਨੇ ਸਤ ਬਚਨ ਬਾਬਾ ਜੀ ਦੇ ਕਹਿ ਕੇ ਤਾਂ ਉਸਨੇ ਫੋਨ ਕਟਿਆ ਤੇ ਉਸਨੇ ਥੋੜੀ ਅੱਗੇ ਜਾ ਕੇ ਟਰਾਲੇ ਨੂੰ ਰੋਕ ਲਿਆ ਤੇ ਉਸਨੇ ਦੇਖਿਆ ਕਿ ਉਸਦੇ ਟਰਾਲੇ ਵਿੱਚੋਂ ਦੋ ਟੈਰਾਂ ਦੇ ਜਿਹੜੇ ਨਟ ਬੋਲ ਸੀ ਉਹ ਢਿੱਲੇ ਸੀ ਤਾਂ ਉਸਨੇ ਦੁਬਾਰਾ ਬਾਬਾ ਜੀ ਨੂੰ ਦੱਸਿਆ ਕਿ ਬਾਬਾ ਜੀ ਹਾਂ ਜੀ ਬਹੁਤ ਕਿਰਪਾ ਤੁਹਾਡੀ ਤੁਹਾਡੀ ਕਰਕੇ ਅਜਮਰੀ ਜਾਨ ਬਚ ਗਈ ਨਹੀਂ ਤਾਂ ਪਤਾ ਨਹੀਂ ਕੀ ਹੋਣਾ ਸੀ ਤਾਂ ਭਾਈ ਬਾਬਾ ਜੀ ਕਹਿੰਦੇ ਭਾਈ ਇਹਨਾਂ ਨੇ ਇਹਨਾਂ ਦਾ ਸਾਰਾ ਪਰਿਵਾਰ ਇੱਥੇ ਸੇਵਾ ਕਰਨ ਆਉਂਦਾ ਗੁਰੂ ਘਰ ਤਾਂ ਬਾਬਾ ਜੀ ਕਹਿੰਦੇ ਭਾਈ ਮੇਰਾ ਵੀ ਫਰਜ਼ ਬਣਦਾ ਵਾ ਜਿਹੜੇ ਸਾਡੇ ਸੇਵਾਦਾਨ ਨੇ ਅਸੀਂ ਵੀ ਉਹਨਾਂ ਦੀ ਧਿਆਨ ਰੱਖੀਏ ਉਹਨਾਂ ਦੀ ਰੱਖਿਆ ਕਰੀਏ ਚਲੋ ਬਾਬਾ ਜੀ ਕਹਿੰਦੇ ਸਾਥ ਸੰਗਤ ਜੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਥੋੜਾ ਜਾਗਰੂਕ ਕਰਤੀਏ ਚਲੋ ਰੱਖਿਆ ਤੇ ਵੈਗਰੂ ਨਹੀਂ ਕਰਨੀ ਹੈ ਪਰ ਸਾਡਾ ਕੰਮ ਹੈ ਉਹਨਾਂ ਨੂੰ ਜਾਗਰੂਕ ਕਰਨਾ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੁੱਖ ਨਾ ਭੋਗਣਾ ਪਵੇ ਸਾਥ ਸੰਗਤ ਜੀ ਉਹਨਾਂ ਨੂੰ ਪਰ ਥੋੜਾ ਜਿਹਾ ਸੁਚੇਤ ਕਰ ਦੇਣਾ ਹੀ ਸਾਡਾ ਫਰਜ਼ ਹੈ ਸਾਥ ਸੰਗਤ ਜੀ ਬ੍ਰਹਮ ਗਿਆਨੀ ਜਿਹੜਾ ਇਸ ਤਰ੍ਹਾਂ ਦਾ ਰਵੱਈਆ ਹੁੰਦਾ ਨਾ ਤਾਂ ਜੋ ਸੇਵਕ ਨੇ ਜਿਹੜੇ ਆਉਣ ਵਾਲੇ ਸਾਰੇ ਦੁੱਖ ਦਲੇਦਰ ਵੀ ਉਹ ਸਾਦਾ ਵਾਸਤੇ ਦੂਰ ਹੋ ਜਾਂਦੇ ਨੇ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਭਾਈ ਇੱਕ ਵਾਰ ਦੀ ਗੱਲ ਹੈ ਸੰਤ ਬਾਬਾ ਪਰਮਜੀਤ ਸਿੰਘ ਜੀ ਜੋ ਇਸ ਟਾਈਮ ਬਾਬਾ ਜੀ ਦੀ ਗੱਦੀ ਤੇ ਸੇਵਾ ਨਿਭਾ ਰਹੇ ਨੇ ਉਹ ਬਾਬਾ ਜੀ ਦੇ ਕੋਲ ਬਾਬਾ ਜੀ ਦੇ ਦਰਸ਼ਨ ਕਰ ਲਈ ਆਏ ਤਾਂ ਭਾਈ ਜਦੋਂ ਉਹ ਬਾਬਾ ਜੀ ਦੇ ਦਰਸ਼ਨ ਕਰਨ ਲੱਗੇ ਤਾਂ ਬਾਬਾ ਜੀ ਉਸ ਨੂੰ ਕਹਿੰਦੇ ਭਾਈ ਤੂੰ ਥੋੜੇ ਦਿਨ ਹੀ ਇੱਥੇ ਸੇਵਾ ਕਰਨੀ ਹੈ ਕਹਿੰਦੇ ਬਾਬਾ ਜੀ ਸਤਿਵਚਨ ਤੇ ਬਾਬਾ ਜੀ ਨੇ ਉਸਨਾਂ ਨੂੰ ਪੁੱਛਿਆ ਭਾਈ ਕੀ ਕੰਮ ਕਰਦਾ ਮੈਂ ਕਹਿੰਦੇ ਬਾਬਾ ਜੀ ਜਿਹੜੇ ਪਾਣੀ ਵਿੱਚ ਜਾਜ ਨਹੀਂ ਚੱਲਦੇ ਉਹਨਾਂ ਵਿੱਚ ਕੰਮ ਕਰਦਾ ਮੈਂ ਤਾ ਪਾਈ ਬਾਬਾ ਜੀ ਉਹਨਾਂ ਨੂੰ ਕਹਿੰਦੇ ਅੱਛਾ ਭਾਈ ਫਿਰ ਤੂੰ ਜਾਜਾਂ ਵਾਲਾ ਵਾਂ ਕਹਿੰਦੇ ਹਾਂ ਜੀ ਬਾਬਾ ਜੀ ਉਹ ਜਾਜਾਂ ਵਿੱਚ ਕੰਮ ਕਰਦਾ ਵਾਂ ਤਾਂ ਬਾਬਾ ਜੀ ਨੇ ਉਹਨਾਂ ਨੂੰ ਕਿਹਾ ਕਿ ਭਾਈ ਤੂੰ ਥੋੜੇ ਦਿਨ ਇੱਥੇ ਹੀ ਸੇਵਾ ਕਰਨੀ ਹੈ ਭਾਈ ਉਸ ਦਾ ਮਨ ਨਹੀਂ ਟਿਕੇ ਸਾਧ ਸੰਗਤ ਜੀ ਉਹ ਕਹਿੰਦੇ ਸੇਵਾਦਾਨ ਪਾਈ ਮੈਂ ਤਾਂ ਕੋਈ ਕੱਪੜਾ ਵੀ ਨਹੀਂ ਲੈ ਕੇ ਆਇਆ ਤੇ ਸੇਵਾਦਾਰ ਕਹਿੰਦੇ ਬਾਬਾ ਜੀ ਤੁਸੀਂ ਕੋਈ ਗੱਲ ਨਹੀਂ ਇੱਥੇ ਸੇਵਾ ਕਰੋ ਥੋੜੇ ਦਿਨ ਭਾਈ ਹਫ਼ਤਾ ਬੀਤ ਗਿਆ ਮਹੀਨਾ ਬੀਤ ਗਿਆ ਜਦੋਂ ਵੀ ਉਹ ਬਾਬਾ ਜੀ ਨੂੰ ਪੁੱਛਣ ਲੱਗਦੇ ਤਾਂ ਬਾਬਾ ਜੀ ਕਹਿੰਦੇ ਭਾਈ ਜਦੋਂ ਅਸੀਂ ਭੇਜਣਾ ਹੋਊਗਾ ਅਸੀਂ ਭੇਜ ਦੇਵਾਂਗੇ ਭਾਈ 6 ਮਹੀਨੇ ਬੀਤ ਗਏ ਇਦਾਂ ਹੀ ਸੇਵਾ ਕਰਦੇ ਹੋਏ ਭਾਈ ਇੱਕ ਰਾਤ ਨੂੰ ਬਾਬਾ 10 ਵਜੇ ਰਾਤ ਦੇ ਬਾਬਾ ਜੀ ਆਪਣੇ ਅੰਦਰੋਂ ਬਾਹਰ ਆਏ ਉੱਠ ਕੇ ਸੇਵਾਦਾਰ ਨੂੰ ਕਹਿੰਦੇ ਭਾਈਓ ਜਾਜਾਂ ਵਾਲਾ ਕਿੱਥੇ ਆ? ਸੇਵਾਦਾਰ ਕਹਿੰਦੇ ਭਾਈ ਬਾਬਾ ਜੀ ਉਹ ਤੇ ਸੇਵਾ ਕਰਦੇ ਆ ਭਾਂਡਿਆਂ ਦੀ। ਕਹਿੰਦੇ ਭਾਈ ਉਹਨੂੰ ਛੇਤੀ ਬੁਲਾਓ। ਤੇ ਉਹ ਉੱਥੇ ਆ ਗਏ। ਕਹਿੰਦੇ ਹਾਂਜੀ ਬਾਬਾ ਜੀ। ਕਹਿੰਦੇ ਭਾਈ ਉਹ ਉਥੇ ਲੁਧਿਆਣੇ ਫਲਾਣਾ ਡਾਕਟਰ ਹੈ। ਦਿਲ ਦੇ ਮਰੀਜ਼ਾਂ ਦਾ ਜਾ ਉਹਨਾਂ ਨੂੰ ਚੈੱਕ ਕਰਾ ਕੇ ਆ। ਉਹ ਕਹਿੰਦੇ ਭਾਈ ਬਾਬਾ ਜੀ ਮੈਨੂੰ ਤੇ ਕੁਝ ਹੋਇਆ ਹੀ ਨਹੀਂ। ਕਹਿੰਦੇ ਨਹੀਂ ਭਾਈ ਤੂੰ ਜਾ ਇਸ ਇੱਥੋਂ ਕਿਸੇ ਦੀ ਗੱਡੀ ਲੈ ਲੈ ਤੇ ਚੈੱਕ ਕਰਾ ਕੇ ਆ ਜਾ ਕੇ ਭਾਈ ਉਹਨਾਂ ਨੇ ਗੱਲ ਠੰਡੀ ਪੈ ਗਈ ਬਾਬਾ ਜੀ 10 ਮਿੰਟ ਬਾਅਦ ਫੇਰ ਬਾਹਰ ਆਏ ਕਹਿੰਦੇ ਭਾਈ ਉਹ ਗਏ ਨਹੀਂ ਹਜੇ ਤੱਕ ਕਹਿੰਦੇ ਨਹੀਂ ਬਾਬਾ ਜੀ ਕਹਿੰਦੇ ਬਾਬਾ ਜੀ ਮੇਰਾ ਥੋੜੇ ਦਿਨ ਤੋਂ ਨਾ ਬਾਹਾਂ ਦੇ ਵਿੱਚ ਖੱਬੀ ਬਾਹਾਂ ਦੇ ਵਿੱਚ ਦਰਦ ਜਾਂ ਹੁੰਦਾ ਪਿਆ ਹੋਰ ਮੈਨੂੰ ਕੋਈ ਦੁੱਖ ਨਹੀਂ ਹੈਗਾ ਬਾਬਾ ਜੀ ਕਹਿੰਦੇ ਭਾਈ ਤੂੰ ਇੱਥੋਂ ਗੱਡੀ ਲੈ ਤੇ ਜਾਓ ਭਾਈ ਇਹਨੂੰ ਲੈ ਕੇ ਜਾਓ ਜਦੋਂ ਉਹ ਉੱਥੇ ਗਏ ਤਾਂ ਉੱਥੇ ਜਾ ਕੇ ਜਦੋਂ ਡਾਕਟਰ ਨੂੰ ਚੈੱਕ ਕਰਾਉਣ ਲੱਗੇ ਤਾਂ ਭਾਈ ਕੀ ਦੇਖਿਆ ਉਹਨਾਂ ਨੂੰ ਡਾਕਟਰ ਜਦੋਂ ਚੈੱਕ ਕਰਨ ਲੱਗਾ ਉਹਨਾਂ ਨੂੰ ਸਰੀਰ ਠੰਡਾ ਪੈ ਗਿਆ ਤੋਣੀ ਆ ਗਈ ਤੇ ਇੱਕ ਦਮ ਟੈਕ ਆ ਗਿਆ ਤਾਂ ਭਾਈ ਸੇਵਾਦਾਰ ਨੇ ਬਾਬਾ ਜੀ ਨੂੰ ਫੋਨ ਕੀਤਾ ਕਿ ਬਾਬਾ ਜੀ ਟੈਕ ਆ ਗਿਆ ਬਾਬਾ ਜੀ ਕਹਿੰਦੇ ਭਾਈ ਕੋਈ ਗੱਲ ਨਹੀਂ ਡਾਕਟਰ ਨੇ ਆਪਣੀ ਸਾਰੀ ਵਾਹ ਲਾ ਦਿੱਤੀ ਸਾਰੇ ਦਵਾਈਆਂ ਸਭ ਕੁਝ ਬਾਬ ਉਹਨੇ ਆਪਣਾ ਟ੍ਰੀਟਮੈਂਟ ਕਰ ਦਿੱਤਾ ਭਾਈ ਉਹਨਾਂ ਨੂੰ ਦਿਨ ਚੜ੍ਹਦਾ ਚੜ੍ਹਦੇ ਤਿੰਨ ਅਟੈਕ ਆ ਗਏ ਜਦੋਂ ਭਾਈ ਤੀਜਾ ਅਟੈਕ ਆਇਆ ਤਾਂ ਭਈਓ ਬੰਦਾ ਵੀ ਜਾਨ ਚਲੇ ਗਈ ਤਾਂ ਡਾਕਟਰ ਨੇ ਉਹਨਾਂ ਦੇ ਨਾਲ ਜਿਆ ਨੂੰ ਕਿਹਾ ਭਈ ਬੰਦਾ ਨਹੀਂ ਰਿਹਾ ਤੁਹਾਡਾ ਤਾਂ ਸੇਵਾਦਾਰ ਸੇਵਾਦਾਰ ਨੂੰ ਕਹਿ ਦਿੱਤਾ ਡਾਕਟਰ ਨੇ ਤਾਂ ਸੇਵਾਦਾਰ ਭਾਈ ਉਸ ਟਾਈਮ ਫੋਨ ਵੀ ਨਹੀਂ ਹੁੰਦੇ ਸੀ ਉਹ ਉੱਥੇ ਕਲੈਂਡ ਲਾਈਨ ਫੋਨ ਲੱਗਿਆ ਸੀ ਹਸਪਤਾਲ ਵਾਲੇ ਦੇ ਵਿੱਚ ਤਾਂ ਉਹਨਾਂ ਨੇ ਉੱਥੋਂ ਡੇਰੇ ਫੋਨ ਕੀਤਾ ਬਾਬਾ ਜੀ ਸੇਵਾਦਾਰ ਨੂੰ ਫੋਨ ਕੀਤਾ ਕਿ ਉਹ ਬੰਦਾ ਭਾਈ ਜਾਜ ਜਾਣੇ ਦਾ ਮੌਤ ਹੋ ਗਈ ਜਦੋਂ ਭਾਈ ਬਾਬਾ ਜੀ ਸਵੇਰੇ 9:30 ਵਜੇ ਬਾਹਰ ਆਏ ਤਾ ਸੇਵਾ ਦਾ ਡਰ ਦਾ ਡਰ ਦਾ ਬਾਬਾ ਜੀ ਨੂੰ ਦੱਸੇ ਨਾ ਤਾਂ ਬਾਬਾ ਜੀ ਕਹਿੰਦੇ ਭਾਈ ਉਹ ਰਾਤ ਵਾਲਿਆਂ ਦਾ ਕੀ ਬਣਿਆ ਤਾਂ ਉਹ ਸੇਵਾ ਦਾ ਨੇ ਦੱਸਿਆ ਕਿ ਬਾਬਾ ਜੀ ਉਹਦੀ ਤਾਂ ਮੌਤ ਹੋ ਗਈ ਬਾਬਾ ਜੀ ਕਹਿੰਦੇ ਭਈ ਉਹ ਕਿਵੇਂ ਹੋ ਗਈ ਕਹਿੰਦੇ ਬਾਬਾ ਜੀ ਨੂੰ ਅਟੈਕ ਹੋ ਗਿਆ ਬਾਬਾ ਜੀ ਕਹਿੰਦੇ ਭਈ ਉਹ ਕੀ ਹੁੰਦਾ ਬਾਬਾ ਜੀ ਉਹ ਡਾਕਟਰ ਕਹਿੰਦਾ ਵੀ ਜਿਹੜੇ ਦਿਲ ਦਾ ਧੜਕਣਾ ਬੰਦ ਹੋ ਜਾਂਦੀਆਂ ਨਾ ਮਹਾਪੁਰਸ਼ ਥੋੜੀ ਦੇਰ ਚੁੱਪ ਰਹੀ। ਤਾਂ ਥੋੜੀ ਦੇਰ ਬਾਅਦ ਮੁਸਕਰਾ ਕੇ ਕਹਿੰਦੇ ਭਾਈ ਡਾਕਟਰ ਨੂੰ ਫੋਨ ਕਰੋ। ਤਾਂ ਸੇਵਾਦਾਰ ਨੇ ਡਾਕਟਰ ਨੂੰ ਫੋਨ ਕੀਤਾ। ਜਦੋਂ ਫੋਨ ਕੀਤਾ ਡਾਕਟਰ ਨੂੰ ਕਿਹਾ ਭਾਈ ਇਹਨੂੰ ਥੋੜੀ ਦੇਰ ਜਦ ਦਿਲ ਤਾਂ ਕਦੇ ਬੰਦ ਹੋ ਜਾਂਦਾ ਕਦੇ ਚੱਲ ਪੈਂਦਾ ਵਾ। ਇਹਨੂੰ ਹਲਾ ਲੂ ਕੇ ਦੇਖੋ ਦੱਬ ਦੁੱਬ ਕੇ। ਉਹ ਡਾਕਟਰ ਵੀ ਭਾਈ ਸਿਆਣਾ ਸੀ। ਸਾਧ ਸੰਗਤ ਜੀ ਜਦੋਂ ਡਾਕਟਰ ਨੇ ਹਲਾਇਆ ਤੇ ਦੱਬ ਦੁੱਬ ਕੇ ਪੰਪ ਕਰਕੇ ਦੇਖਿਆ ਹੱਥ ਤਪਈ ਤੁਸੀਂ ਹੈਰਾਨ ਹੋਵੋਗੇ ਉਹ ਧੜਕਣ ਚੱਲ ਪਈ ਤੇ ਇਸੇ ਤਰ੍ਹਾਂ ਭਾਈ ਬ੍ਰह्म ज्ञानी ਦੇ ਜੀਵਨ ਵਿੱਚ ਬਹੁਤ ਜੀਵਨ ਵਿੱਚ ਅਨੇਕਾਂ ਕੌਤਕ ਨੇ ਜੋ ਕੀ ਸੰਗਤ ਦੇ ਵਿੱਚ ਵਰਤਦੇ ਨੇ ਇਸੇ ਤਰ੍ਹਾਂ ਭਾਈ ਉਹਨਾਂ ਦਾ ਜੀਵਨ ਬਾਬਾ ਜੀ ਨੇ ਵਾਪਸ ਦੇ ਦਿੱਤਾ ਸਾਧ ਸੰਗਤ ਜੀ ਬਾਬਾ ਜੀ ਦੇ ਜੀਵਨ ਵਿੱਚ ਨੇਕ ਕੌਤਕ ਹੁੰਦੇ ਰਹਿੰਦੇ ਨੇ ਆਮ ਸੰਗਤਾਂ ਵਿੱਚ ਹੁੰਦੇ ਨੇ ਸਾਧ ਸੰਗਤ ਜੀ ਤਾਂ ਇਹ ਗੁਰੂ ਦਾ ਗੁਰਵਾਣੀ ਦਾ ਫਰਮਾਨ ਹੈ ਬ੍ਰਹਮ ਗਿਆਨੀ ਸਭ શ્રેષ્ઠ ਕਾ ਕਰਤਾ ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ ਸਾਧ ਸੰਗਤ ਜੀ ਬ੍ਰਹਮ ਗਿਆਨੀ ਜਿਹੜੀ ਦ੍ਰਿਸ਼ਟੀ ਹੁੰਦੀ ਆ ਨਾ ਉਸ ਵਿੱਚ ਇੰਨੀ ਤਾਕਤ ਹੈ ਕਿ ਉਹ ਮਰਦੇ ਬੰਦੇ ਨੂੰ ਜਿਉਂਦਾ ਕਰ ਸਕਦਾ ਹੈ ਸਾਧ ਸੰਗਤ ਜੀ ਇੰਨੀ ਕੁ ਸੇਵਾ ਪਰਵਾਨ ਕਰਨੀ ਜੀ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ ਗੱਜ-ਵੱਜ ਕੀ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਜੋ ਵੀ ਸੰਗਤ ਇਸ ਚੈਨਲ 'ਤੇ ਨਮੀ ਹੈ ਬਾਬਾ ਜੀ ਦੀਆਂ ਰੋਜ਼ ਨਮੀਆਂ-ਨਮੀਆਂ ਵੀਡੀਓਜ਼ ਨੂੰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ ਅਤੇ ਕਮੈਂਟ ਬਾਕਸ ਵਿੱਚ ਤਾਨ ਤਨ ਬਾਬਾ ਅਜੀਤ ਸਿੰਘ ਜੀ ਲੈ ਕੇ ਹਾਜ਼ਰੀ ਲਗਵਾਉਣਾ ਜੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ